ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੰਜਾਬੀ ਵਰਨਮਾਲਾ ਦੇ ਬਾਰੇ ਵਿੱਚ ਵਿਸਥਾਰਪੂਰਵਕ ਜਾਣਕਾਰੀ ਪ੍ਰਾਪਤ ਕਰਾਂਗੇ। ਜਿਵੇਂ ਕਿ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਊੜੇ ਤੋਂ ਲੈ ਕੇ ਰਾੜੇ ਅੱਖਰ ਤੱਕ ਜਿਹੜੀਆਂ ਧੁਨੀਆਂ ਹੁੰਦੀਆਂ ਹਨ, ਉਹਨਾਂ ਦੀ ਗਿਣਤੀ 35 ਹੁੰਦੀ ਹੈ। ਜਿਸ ਤਰ੍ਹਾਂ ਬੇਟਾ ਊੜਾ, ਆੜਾ, ਈੜੀ, ਇਹ ਸਾਰੇ ਅੱਖਰ ਧੁਨੀਆਂ ਹਨ। ਧੁਨੀ ਦਾ ਅਰਥ ਆਵਾਜ਼ ਹੁੰਦਾ ਹੈ। ਧੁਨੀ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰ ਜਦੋਂ ਦੋ ਜਾਂ ਦੋ ਤੋਂ ਵੱਧ ਧੁਨੀਆਂ ਮਿਲਦੀਆਂ ਹਨ ਤਾਂ ਸ਼ਬਦ ਬਣਦਾ ਹੈ। ਤੇ ਸਾਰੇ ਬੱਚੇ, ਅੱਜ ਅਸੀਂ ਧੁਨੀਆਂ ਦਾ ਵਰਗੀਕਰਨ ਕਰਾਂਗੇ। ਜਿਸ ਤਰ੍ਹਾਂ ਊੜੇ ਵਾਲੀ ਸਤਰ ਦੇ ਨੂੰ ਅਸੀਂ ਮੁੱਖ ਵਰਗ ਕਹਿੰਦੇ ਹਾਂ। ਇਸ ਅਗਲੀ ਸਤਰ ਕੱਕੇ ਨਾਲ ਸ਼ੁਰੂਆਤ ਹੁੰਦੀ ਹੈ, ਇਹ ਕਵਰਗ ਹੁੰਦਾ ਹੈ। ਭਾਵ ਪਹਿਲੀ ਸਤਰ ਦਾ ਪਹਿਲਾ ਅੱਖਰ, ਉਸ ਨੂੰ ਅਸੀਂ ਉਸ ਅੱਖਰ ਦੇ ਨਾਲ ਸੰਬੋਧਨ ਕਰਦੇ ਹਾਂ, ਜਿਵੇਂ ਕਵਰਗ, ਚਵਰਗ, ਟਵਰਗ, ਤਵਰਗ, ਪਵਰਗ। ਉਸ ਤੋਂ ਅਸੀਂ ਆਖਰੀ ਜਿਹੜੀ ਸਤਰ ਹੈ, ਯਈਆ, ਰਾਰਾ, ਲੱਲਾ, ਵਾਵਾ, ਰਾੜਾ, ਇਸ ਨੂੰ ਬੇਟਾ ਅਸੀਂ ਅੰਤਮ ਵਰਗ ਜਾਂ ਅਸੀਂ ਆਖਰੀ ਜਿਹੜਾ ਹੈ ਗਰੁੱਪ ਹੈ ਉਹ ਮੰਨਦੇ ਹਾਂ। ਇਸ ਤੋਂ ਬਾਅਦ ਸੱਸੇ ਪੈਰ ਬਿੰਦੀ ਛਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ ਤੇ ਲੱਲੇ ਪੈਰ ਬਿੰਦੀ ਲਾ ਬੋਲੇ। ਇਹ ਬੇਟਾ ਜਿਹੜੀ ਟੋਲੀ ਹੈ, ਇਸ ਨੂੰ ਅਸੀਂ ਨਵੀਨ ਟੋਲੀ ਕਹਿੰਦੇ ਹਾਂ। ਜਿਸ ਤਰ੍ਹਾਂ ਪਹਿਲੇ ਵਰਗ ਹੋਏ ਸੱਤ ਤੇ ਇੱਕ ਆਖਰੀ ਵਰਗ ਹੋਇਆ ਅੱਠਵਾਂ ਨੰਬਰ। ਸੱਤ ਵਿੱਚ ਅੱਖਰਾਂ ਦੀ ਜਿਹੜੀ ਗਿਣਤੀ ਹੈ ਉਹ ਪੰਜ ਪੰਜ ਹੁੰਦੀ ਹੈ ਤੇ ਆਖਰੀ ਵਰਗ ਵਿੱਚ ਅੱਖਰਾਂ ਦੀ ਗਿਣਤੀ ਛੇ ਹੁੰਦੀ ਹੈ। ਭਾਵ 7 ਪੰਜਾ 35, ਇਸ ਕਰਕੇ ਇਹਨੂੰ 35 ਅੱਖਰੀ ਕਿਹਾ ਜਾਂਦਾ ਹੈ। ਭਾਵ ਪੰਜਾਬੀ।